ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਸ਼ਕਰ ਤੈਯਬਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਸ਼ਕਰ
ਜਵਾਬ ਦਿਓ, ਜਵਾਬ ਦਿਓ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! ਪਾਕਿਸਤਾਨ।
ਇਹ ਕੀ ਹੋਇਆ? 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 ਇਹ ਕੀ ਹੋਇਆ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਤੁਸੀਂ ਖਬਰਾਂ 'ਚ ਸੁਣਿਆ ਹੀ ਹੋਏਗਾ ਕਿ ਸਾਡੇ ਪਹਿਲਗਾਮ ਵਿੱਚ, ਜੰਮੂ ਕਸ਼ਮੀਰ ਪਹਿਲਗਾਮ ਵਿੱਚ ਸਾਡੇ 28 ਜਿਹੜੇ ਦੇ ਕਰੀਬ ਜਿਹੜੇ ਸਾਡੇ ਹਿੰਦੂ ਭਰਾ ਸੀਗੇ, ਉਹਨਾਂ ਨੂੰ ਮਾਰ ਦਿੱਤਾ ਗਿਆ ਆ। ਮੈਂ ਇਸ ਕਰਕੇ ਹਿੰਦੂ ਭਰਾ ਕਹਿ ਰਿਹਾ ਕਿਉਂਕਿ ਉਹਨਾਂ ਨੂੰ ਪੁੱਛ-ਪੁੱਛ ਕੇ ਉਹਨਾਂ ਨੇ ਗੋਲੀ ਮਾਰੀ ਆ। ਉਹਨਾਂ ਨੂੰ ਇਹ ਪੁੱਛਿਆ ਆ ਕਿ ਤੁਸੀਂ ਕੌਣ ਹੋ? ਉਹਨਾਂ ਨੇ ਕਿਹਾ ਕਿ ਅਸੀਂ ਹਿੰਦੂ ਆ, ਤੇ ਤਾਂ ਉਹਨਾਂ ਨੂੰ ਜਿਹੜੀ ਉਹ ਗੋਲੀ ਮਾਰੀ ਗਈ ਆ। ਬਹੁਤ ਹੀ ਦਰਦਨਾਕ ਜਿਹੜੀ ਇਹ ਖਬਰ ਹੈ ਸਾਡੇ ਸਾਹਮਣੇ ਆਈ ਆ। ਮੈਂ ਆਪਣੇ ਪ੍ਰਧਾਨ ਮੰਤਰੀ ਸਾਹਿਬ ਨੂੰ, ਆਪਣੇ ਅਮਿਤ ਸ਼ਾਹ ਜੀ ਜਿਹੜੇ ਸਾਡੇ ਗ੍ਰਹਿ ਮੰਤਰੀ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਜੋ ਸਾਡੇ ਪਹਿਲਗਾਮ ਵਿੱਚ ਉੱਥੇ ਜੋ ਕੁਝ ਇਹ ਚੀਜ਼ ਹੋਈ ਹੈ, ਇਸ ਦਾ ਜਵਾਬ ਜਿਹੜਾ ਆ ਸਖਤ ਲਹਿਜੇ ਨਾਲ ਦੇਣਾ ਚਾਹੀਦਾ ਆ। ਇਹ ਜਿਹੜਾ ਕਤਲੇਆਮ ਹੈ, ਕਦੇ ਵੀ ਸਾਡਾ ਸਮਾਜ, ਹਿੰਦੂ ਸਮਾਜ ਨਹੀਂ ਸਹੇਗਾ। ਇਹ ਕਤਲੇਆਮ ਜਿਹੜਾ ਆ, ਜੋ ਜੋ ਉੱਥੇ ਹੋਇਆ ਆ, ਇਹ ਬਹੁਤ ਸ਼ਰਮ ਦੀ ਗੱਲ ਸੀ। ਸਾਡਾ ਦਿਲ, ਸਾਨੂੰ ਨੀਂਦ ਨਹੀਂ ਪੈ ਰਹੀ ਇਹ ਚੀਜ਼ ਦੇਖ ਕੇ ਕਿ ਅਸੀਂ ਆਪਣੇ ਹਿੰਦੁਸਤਾਨ ਦੇ ਵਿੱਚ ਰਹਿ ਕੇ ਵੀ ਆਪਾਂ ਜਿਹੜਾ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਆ। ਸਾਨੂੰ ਕਿਤੇ ਨਾ ਕਿਤੇ ਸਾਨੂੰ ਡਰ ਹੈ ਕਿ ਇਹ ਜਿਹੜੇ ਹਰਕਤ ਕਿਤੇ ਆਉਣ ਵਾਲੇ ਟਾਈਮ ਤੇ ਕਿਤੇ ਪੰਜਾਬ ਵਿੱਚ ਇਦਾਂ ਦੀ ਕੋਈ ਹਰਕਤ ਇਹੋ ਜਿਹੀ ਨਾ ਹੋ ਜੇ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਅਮਰਨਾਥ ਯਾਤਰਾ ਵੀ ਸ਼ੁਰੂ ਹੋਣ ਵਾਲੀ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਮੈਂ ਭਾਜੀ ਦੇਖੋ, ਇਹ ਅਗਰ ਤੁਸੀਂ ਦੇਖਦੇ ਹੋ, ਅਮਰਨਾਥ ਜਿਹੜੀ ਸਾਡੀ ਇੱਕ ਯਾਤਰਾ ਆ, ਇਹ ਬਹੁਤ ਹੀ ਪਵਿੱਤਰ ਯਾਤਰਾ ਆ। ਇਹਦੇ ਵਿੱਚ ਕਾਫੀ ਲੋਕਾਂ ਦੀ ਜਿਹੜੀ ਆ ਭਾਵਨਾ ਜੁੜੀ ਹੋਈ ਆ ਔਰ ਤੁਸੀਂ ਇਹ ਹੈ ਇੱਕ ਡਰ ਦਾ ਮਾਹੌਲ ਉੱਥੇ ਇੱਕ ਪੈਦਾ ਕਰ ਦਿੱਤਾ ਗਿਆ ਆ ਕਿ ਉਹਨਾਂ ਵਿੱਚ ਇਹ ਮੈਨੂੰ ਲੱਗਦਾ ਇਹ ਸੰਦੇਸ਼ ਸੀਗਾ ਕਿ ਤੁਸੀਂ ਜਿਹੜਾ ਆ ਅਮਰਨਾਥ ਯਾਤਰਾ ਤੁਹਾਡੀ ਇਸ ਸਮੇਂ ਬਿਲਕੁਲ ਸਹੀ ਤਰੀਕੇ ਨਾਲ ਨਹੀਂ ਹੋਏਗੀ। ਪਰ ਫਿਰ ਵੀ ਮੇਰੀ ਲੋਕਾਂ ਅੱਗੇ ਅਪੀਲ ਹੈ, ਅਸੀਂ ਇਹਨਾਂ ਨੂੰ ਗਲਤ ਸਾਬਤ ਕਰਨਾ ਹੋਵੇ, ਵੱਧ ਚੜ੍ਹ ਕੇ ਅਸੀਂ ਅਮਰਨਾਥ ਯਾਤਰਾ ਵਿੱਚ ਜਾਣਾ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਜਿੱਦਾਂ ਕਿ ਤੁਹਾਨੂੰ ਸਾਡੇ ਰਾਸ਼ਟਰੀ ਯੁਵਾ ਅਧਿਅਕਸ਼ ਸੌਰਵ ਗੁਪਤਾ ਜੀ ਨੇ ਦੱਸਿਆ ਹੀ ਹੈ ਕਿ ਪਹਿਲਗਾਮ ਦੇ ਵਿੱਚ ਬੜੀ ਇੱਕ ਦਰਦਨਾਕ ਘਟਨਾ ਹੋਈ ਹੈ, ਜਿਹੜੀ ਕਿ ਨਿੰਦਣਯੋਗ ਹੈ। ਅਸੀਂ ਕੜੇ ਸ਼ਬਦਾਂ 'ਚ ਇਹਦੀ ਨਿੰਦਾ ਵੀ ਕਰਦੇ ਹਾਂ। ਤੇ ਅੱਜ ਜਿਹੜਾ ਭਗਵਾ ਸੈਨਾ ਕਾਰਿਆਲੇ ਦੇ ਵਿੱਚ ਇਹ ਇੰਨਾ ਇਕੱਠ ਹੋਇਆ ਵਾ, ਇਹ ਇਕੱਠ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਤੇ ਹੈ ਹੀ ਹੈ, ਪਰ ਇਹ ਹਿੰਦੂ ਏਕਤਾ ਦਾ ਇੱਕ ਪ੍ਰਤੀਕ ਵੀ ਹੈਗਾ ਕਿ ਜਦ ਜਦ ਹਿੰਦੂਆਂ ਤੇ ਕੋਈ ਵਿਪਤਾ ਬਣੇਗੀ ਤੇ ਹਿੰਦੂ ਇਕੱਠਾ ਹੋਇਆ। ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਤੇ ਜਿੰਨੇ ਮੇਰੇ ਵੀਰ ਭਰਾ ਵਾ, ਸਾਰੇ ਇਕੱਠੇ ਹੋ ਜਾਓ, ਕਿਉਂਕਿ ਇਕੱਠ 'ਚ ਹੀ ਮੁੱਲ ਹੈ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਅੱਜ ਸਾਡਾ ਰੋਸ ਪ੍ਰਦਰਸ਼ਨ ਜਿਹੜਾ ਸਾਡੇ ਇਸ ਦਫ਼ਤਰ ਦੇ ਵਿੱਚ ਹੋਇਆ, ਅੱਜ ਅਸੀਂ ਪਹਿਲਾਂ ਤਾਂ ਨਮ ਅੱਖਾਂ ਨਾਲ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ ਸਾਡੇ ਉਸ ਸਨਾਤਨੀ ਵੀਰਾਂ ਨੂੰ, ਜਿਨ੍ਹਾਂ ਨੂੰ ਪੁੱਛ-ਪੁੱਛ ਕੇ ਗੋਲੀਆਂ ਮਾਰੀਆਂ ਗਈਆਂ। ਦੂਜਾ, ਇਹ ਚੇਤਾਵਨੀ ਹੈ ਉਸ ਪਾਕਿਸਤਾਨ ਨੂੰ, ਜਿਹੜਾ ਟੈਰਰਿਸਟ ਨੂੰ ਇੱਥੇ ਭੇਜਦਾ ਹੈ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਯਕੀਨ ਹੈ ਔਰ ਉਹਦਾ ਤੁਸੀਂ ਦੇਖ ਵੀ ਲਿਆ ਹੋਵੇਗਾ ਕਿ ਸਾਡਾ ਜਿਹੜਾ ਸਿੰਧੂ ਨਦੀ ਜਿਹੜਾ ਉਹਦਾ ਸਮਝੌਤਾ ਸੀ, ਉਹ ਖਤਮ ਹੋ ਗਿਆ। ਉਹਨਾਂ ਨੂੰ 48 ਘੰਟੇ ਦਾ ਅਲਟੀਮੇਟ ਦੇ ਚੁੱਕੇ ਹੈ ਕਿ ਅਸੀਂ ਇੱਥੋਂ ਦੇ ਜਿੰਨੇ ਵੀ ਪਾਕਿਸਤਾਨੀ ਹੈ, ਆਪਣੇ ਵਾਪਸ ਹੋ ਜਾਓ। ਕੁਛ ਨਾ ਕੁਛ ਵੱਡਾ ਹੋਣ ਵਾਲਾ ਹੈ, ਇਹ ਸੰਦੇਸ਼ ਆ ਚੁੱਕਾ ਸਾਡੇ ਪ੍ਰਧਾਨ ਮੰਤਰੀ ਵੱਲੋਂ। ਔਰ ਸਾਡੀਆਂ ਜਿਹੜੀਆਂ ਫੌਜਾਂ ਨੇ ਚੂੜੀਆਂ ਨਹੀਂ ਪਾਈਆਂ। ਔਰ ਦੂਸਰੀ ਚੀਜ਼, ਉੱਥੇ LOC ਤੇ ਹੁਣ ਦੀਵਾਲੀ ਮਨਾਉਣ ਦੀ ਲੋੜ ਹੈ, ਉੱਥੇ ਇਹ ਹਾਲਾਤ ਕਰਨ ਦੀ ਲੋੜ ਹੈ, ਜਿੱਦਾਂ ਇੱਥੇ ਬੰਦੇ ਮਰੇ ਨੇ, ਪਾਕਿਸਤਾਨ 'ਚ ਵੀ ਸ਼ਵ ਜਾਣ ਤੇ ਉਹਨਾਂ ਨੂੰ ਪਤਾ ਲੱਗੇ ਜਦੋਂ ਘਰਾਂ 'ਚ ਸ਼ਵ ਖਤਮ ਹੁੰਦੇ ਆ ਤੇ ਫਿਰ ਉਸ ਘਰ ਦੇ ਵਿੱਚ ਕੀ ਬੀਤਦੀ ਹੈ।
ਜੈ ਸ਼੍ਰੀ ਰਾਮ।
ਰਾਮ ਜੀ, ਮੈਂ ਸੀਮਾ ਦੇਵੀ ਭਗਵਾ ਸੈਨਾ ਸੰਗਠਨ ਤੋਂ। ਅੱਜ ਅਸੀਂ ਇਕੱਠੇ ਹੋਏ ਆ, ਜਿਹੜਾ ਕਿ ਪਹਿਲਗਾਮ ਦੇ ਵਿੱਚ ਉੱਥੇ ਨਜਾਇਜ਼ ਲੋਕਾਂ ਨੂੰ ਮਾਰਿਆ ਗਿਆ ਹੈ ਔਰ ਇਨਸਾਨੀਅਤ ਦਾ ਜਿਹੜਾ ਸ਼ਰੇਆਮ ਕਤਲ ਕੀਤਾ ਗਿਆ, ਉਹਦੇ ਵਿਰੋਧ ਵਿੱਚ ਅਸੀਂ ਅੱਜ ਪਾਕਿਸਤਾਨ ਦੇ ਖਿਲਾਫ ਖੜੇ ਹੋਏ ਆ ਔਰ ਸਾਰਿਆਂ ਅੱਗੇ ਅਪੀਲ ਕਰਨੀ ਆ ਕਿ ਹਿੰਦੂ ਏਕਤਾ, ਸਾਰੇ ਇਕੱਠੇ ਹੋਵੋ, ਤਾਂ ਕਿ ਬਾਹਰੋਂ ਆ ਕੇ ਜਿਹੜੇ ਸਾਡੇ ਇੱਥੇ ਮੁਸਲਮਾਨ ਬਸ ਜਾਂਦੇ ਆ ਜਾਂ ਜਿੰਨੇ ਵੀ ਐਕਸਟਰਾ ਜਿਹੜੇ ਲੋਕ ਇੱਥੇ ਬਸਦੇ ਆ, ਹਿੰਦੂ ਅਗਰ ਸਾਰੇ ਇਕੱਠੇ ਹੋਣਗੇ ਤਾਂ ਕਿਸੇ ਦੀ ਵੀ ਕੋਈ ਜ਼ਰੂਰਤ ਨਹੀਂ ਹੋਏਗੀ। ਜੈ ਸ਼੍ਰੀ ਰਾਮ।